ਕੋਈ ਰੱਬ ਨੂੰ ਲੱਭਣ ਮੰਦਰ ਜਾਵੇ, ਕੋਈ ਜਾਂਦਾ ਹੈ ਮਸਜਿਦ। ਰੱਬ ਨਹੀਂ ਲੱਭਣਾ ਜਦੋਂ ਤੱਕ ਨਾ ਵੇਖਿਆ ਆਪਣੇ ਅੰਦਰ। ਰੱਬ ਨਹੀਂ ਲੱਭਣਾ ਜਦੋਂ ਤੱਕ ਨਾ ਵੇਖਿਆ ਆਪਣੇ ਅੰਦਰ। ਕਿਉਂਕਿ ਅਸੀਂ ਜਦੋਂ ਰੱਬ ਦੇ ਘਰ ਜਾਂਦੇ ਹਾਂ, ਅਸੀਂ ਰੱਬ ਦੇ ਘਰ ਜਾਂਦੇ ਹਾਂ ਆਪਣੀਆਂ ਖੁਆਇਸ਼ਾਂ ਲੈ ਕੇ, ਅਸੀਂ ਰੱਬ ਦੇ ਘਰ ਜਾਂਦੇ ਹਾਂ ਮੁਰਾਦਾਂ ਮੰਗਣ, ਅਸੀਂ ਰੱਬ ਦੇ ਘਰ ਜਾਂਦੇ ਹਾਂ ਆਪਣੇ ਸੁੱਖ ਦੇ ਲਈ, ਸਰੀਰਕ ਸੁੱਖ ਦੇ ਲਈ। ਜੇ ਅਸੀਂ ਰੱਬ ਨੂੰ ਮਿਲਣਾ ਚਾਹੁੰਦੇ ਹਾਂ, ਰੱਬ ਨੂੰ ਪਾਣਾ ਚਾਹੁੰਦੇ ਹਾਂ, ਤਾਂ ਬਾਬਿਓ ਸਭ ਤੋਂ ਪਹਿਲਾਂ ਤਾਂ ਰੱਬ ਨੂੰ ਵੇਖਣ ਦੀ ਵੇਖਣ ਵਾਲੀ ਅੱਖ ਹੋਣੀ ਚਾਹੀਦੀ ਹੈ। ਰੱਬ ਸਾਡੇ ਤੋਂ ਵੱਖ ਨਹੀਂ ਹੈ, ਬਸ ਸਾਡੀ ਦੇਖਣ ਵਾਲੀ ਜੋ ਉਹ ਅੱਖ ਨਹੀਂ ਹੈ। ਰੱਬ ਸਾਡੇ ਅੰਦਰ ਹੈ, ਅਸੀਂ ਬਾਹਰ ਭਟਕੇ ਹੋਏ ਹਾਂ, ਰੱਬ ਨੂੰ ਬਾਹਰ ਲੱਭੀ ਜਾਂਦੇ ਹਾਂ। ਰੱਬ ਸਾਨੂੰ ਜਦੋਂ ਵੀ ਮਿਲਣਾ ਹੈ, ਸਾਡੇ ਅੰਦਰੋਂ ਹੀ ਮਿਲਣਾ ਹੈ, ਸਾਨੂੰ ਅੰਦਰੋਂ ਹੀ ਮਹਿਸੂਸ ਹੋਣਾ ਹੈ, ਸਾਨੂੰ ਅੰਦਰੋਂ ਹੀ ਉਸ ਪਰਮਾਤਮਾ ਦੀ ਪ੍ਰਾਪਤੀ ਹੋਣੀ ਹੈ। ਬਾਕੀ ਦੇ ਆਪਾਂ ਆਪਣੀਆਂ ਖੁਆਇਸ਼ਾਂ ਮੁਰਾਦਾਂ ਲੈ ਕੇ ਰੱਬ ਦੇ ਘਰ ਜਾਂਦੇ ਹਾਂ। ਜਿਹਨੇ ਰੱਬ ਨੂੰ ਪਾਣਾ ਬਾਬਿਓ ਆਪਣੇ ਅੰਦਰੋਂ ਹੀ ਪਾਣਾ ਹੈ। ਵਿਸ਼ਵਾਸ ਰੱਖ ਕੇ, ਯਕੀਨ ਨਾਲ, ਸ਼ਰਧਾ ਨਾਲ ਰੱਬ ਨੂੰ ਯਾਦ ਕਰਨਾ, ਰੱਬ ਦੇ ਦੱਸੇ ਹੋਏ ਉਸ ਰਾਹ 'ਤੇ, ਉਸ ਮਾਰਗ।